ਜਿਹੜਾ ਨਰਮਾ ਜੀ ਆਪਣਾ ਵਧਣੇ ਪੈ ਗਿਆ ਤੇ ਹੁਣ ਇਹ ਤੇ ਪਾਲੀ ਕਰ ਰਹੇ
ਕਾਲੇ ਘੁਮਾਣ ਦੇ ਖੇਤ। ਸੋ ਕਿ ਕਾਲਾ ਘੁਮਾਣ ਫਿਲਮਾਂ ਦੇ ਨਾਲ ਨਾਲ ਖੇਤੀ ਦਾ ਕੰਮ ਵੀ ਕਰਦਾ ਗਾ ਤੇ ਅੱਜ ਉਹ ਸਪਰੇਅ ਕਰੀ ਜਾਂਦਾ ਗਾ। ਤੁਹਾਨੂੰ ਦਿਖਾਉਣੇ ਆ ਸਪਰੇਅ ਕਰਦਾ ਕਾਲਾ ਘੁਮਾਣ। ਕਾਲੇ ਦੀ ਮੋਟਰ ਜੀ, ਕੋਠਾ ਕਾਠਾ ਉੱਧਰ ਰੇੜੀ ਖੜੀ ਹੈ, ਉੱਧਰ ਪਸ਼ੂ ਖੜੇ ਨੇ, ਬੈਠੇ ਨੇ ਪਸ਼ੂ ਤਾਂ। ਆੜਾ ਜੱਸੂ ਨਾਲ ਹੀ ਰਹਿੰਦਾ ਵੀ, ਇਹਨਾਂ ਨਾਲ ਚੱਲੂਗਾ। ਜੱਸੂ ਕੀ ਕਰਦਾ ਪੁੱਤ? ਆ ਚੱਲੀਏ ਫਿਰ। ਸਪਰੇਅ ਕਰੀ ਜਾਂਦਾ ਉਹ, ਉਂਗਲੀ ਫੜ ਲਾ। ਕੋਈ ਆ ਰਹੇ ਆ ਅਸੀਂ ਕਾਲੇ ਘੁਮਾਣ ਕੋਲੇ, ਉਹ ਕਹਿੰਦਾ ਮੈਂ ਇੱਧਰ ਸਪਰੇਅ ਕਰੀ ਜਾਂਦਾ, ਕਹਿੰਦਾ ਇੱਧਰ ਆ ਜਾਓ ਜੀ। ਕਾਲਾ ਘੁਮਾਣ ਜੇ ਢੋਲੀ ਚੱਕੀ ਫਿਰਦਾ, ਕੰਮ ਕਹਿੰਦਾ ਸਾਰੇ ਕਰੀਦੇ ਆ। ਕਹਿੰਦਾ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਫਿਲਮਾਂ 'ਚ ਕੰਮ ਵੀ ਅੱਜ ਤੁਸੀਂ ਦੇਖੋ ਕਾਲਾ ਘੁਮਾਣ ਨੇ ਢੋਲੀ ਚੱਕੀ ਹੋਈ ਆ, ਇਹ ਨਾ ਸੋਚੋ ਵੀ ਆਹ ਖਾਨੀ ਫੇਕ ਚੱਕੀ ਆ, ਵੀ ਫਿਲਮਾਂ 'ਚ ਵੈਸੇ ਹੀ ਚੱਕੀ ਹੋਈ ਰੱਖੀ ਆ।
ਨਰਮ ਬਾਲ
ਦਿਖਾਈ ਕਾਲਾ ਸਾਹਿਬ ਸਪਰੇਅ ਕਰਕੇ ਦਿਖਾ ਦੇ ਛਿੜਕ ਕੇ ਉਰੇ
ਹੈਂ ਆਇਆ ਨਾਲ ਚੱਕ ਢੋਲੀ ਇੱਕ ਹੋਰ ਕੋਠੇ 'ਚ ਪਈ ਆ,
ਆ ਗਿਆ ਨਾਲ ਢੋਲੀ ਮੈਂ ਤੈਨੂੰ ਵੀ ਚੁਕਾਉਣੀ ਅੱਜ।
ਕੋਠੇ 'ਚ ਢੋਲੀ ਹੋਰ ਪਈ ਆ, ਕੱਢ ਲਾ।
ਆਹ ਦੇਖ ਸਕਦੇ ਹੋ ਕਾਲੇ ਦਾ ਹਾਲ ਤੁਸੀਂ। ਵਿੱਚ ਕਈ ਵਾਰ ਆਇਆ ਵੀ ਹੁੰਦਾ ਨਾ ਵੀ ਸ਼ੂਟ ਕਰਨ ਦੇ ਮਾਰੇ ਢੋਲੀ ਪਾ ਰੱਖੀ ਆ ਮੋਢੇ 'ਚ, ਹਨਾ ਕਾਲੇ?
ਇਹ ਕਿਹੜਾ ਫਿਲਮ ਆ ਇਹਦਾ ਵਲੌਗ।
ਆਈਂ ਕਹਿਣਾ ਗਾ। ਆਹ ਦੇਖੋ ਤੁਸੀਂ, ਆਹ ਪਈ ਆ ਸਪਰੇਅ।
ਹੂੰ ਸਾਰੀਆਂ ਢੋਲੀਆਂ ਦਿਖਾ ਅਗਲੇ ਨੂੰ ਸਾਰਾ ਦਿਨ, ਫੇਰ ਯਕੀਨ ਆਊ ਅਗਲੇ ਨੂੰ। ਸਾਰਾ ਦਿਨ ਦਿਖਾ ਜਾ ਤਾਂ ਕਰਦਾ, ਤੂੰ ਤਾਂ ਇੱਕ ਢੋਲੀ ਦਿਖਾ ਕੇ ਹਟ ਜੇ।
ਹੁਣ ਮੈਂ ਤੈਨੂੰ ਆਹ ਪਈ ਆ ਸਪਰੇਅ ਗੋਲੀ। ਐਡਾ ਵੱਡਾ ਬਲੌਗ ਹੀ ਨਹੀਂ ਦੇਖਣਾ ਅਗਲੇ ਨੇ। ਹਾਲਾ ਉਹ ਤਾਂ ਬੋਲਿਆ ਵਾਂਗੂ ਤੁਰੇ ਫਿਰਦੇ ਆ ਬਈ।
ਸਾਰੀਆਂ ਢੋਲੀਆਂ ਦਿਖਾ, ਵੀਹ ਢੋਲੀਆਂ ਹੋਣਗੀਆਂ।
ਜੱਸੂ ਰਾਮ ਦੇਖ ਜੱਸੂ
ਓਏ ਤੂੰ ਕੋਈ ਥਾਂ ਖੜਾ ਦੇਖ ਨਾ, ਇੱਧਰ ਕਰ।
ਨਾ ਕਹਦੇ ਮੈਂ ਨਹੀਂ ਦੇਖਦਾ ਕਿ ਨਹੀਂ ਕਿ ਸ਼ੂ ਸ਼ੂ ਤਾਂ ਕਰਨੀ ਸੀਗਾ।
ਬਾਬਿਆਂ ਕੋਲ ਹੀ ਕਰੀ ਜਾਂਦਾ ਕੰਮ।
ਕੋਈ ਨਾ ਕਹਦੇ ਮੈਨੂੰ ਤਾਂ ਮਾਫ ਆ, ਕਹਦੇ ਬੱਚਾਂਗਾ, ਹਨਾ ਜੱਸੂ? ਜੱਸੂ ਕਹਦੇ ਪੁੱਤ
ਅਸੀਂ ਕਿਹੜਾ ਬੁੜੇ ਹੋ ਗਏ ਬਾਈ।
ਇਹਨੂੰ, ਕਹਦੇ ਮੈਨੂੰ ਮਾਫ ਆ, ਕਹਦੇ ਕਹਦੇ ਮੈਂ ਤਾਂ ਬੱਚਾਂਗਾ। ਜੱਸੂ ਕਹਦੇ ਪੁੱਤ, ਕਹਦੇ ਬੱਚਾ ਮੈਂ ਤਾਂ,
ਨਾ ਬੱਚਾ।
ਪੁੱਛ ਦੱਸ ਕਿਹਦਾ ਕਰਦਾ ਸੀ ਭਾਈ ਉਰੇ ਕਰ ਲਾਂ ਕਿ ਨਾ ਬਾਥਰੂਮ।
ਹਾਂ ਸਾਨੂੰ ਮਾਫ ਆ, ਮੈਂ ਨਹੀਂ ਪੁੱਛਦਾ ਕਹਦੇ।
ਮੈਂ ਪੁੱਛਣਾ।
ਹਾਂ ਲੱਗ ਰਿਹਾ ਕਾਲਾ ਘੁਮਾਣ ਢੋਲੀ ਭਰਨ। ਮਿਸਤਰੀ ਹਟ ਗਿਆ ਓਏ, ਮਿਸਤਰੀ
ਹੂੰ ਲੱਗਿਆ ਪਿਆ ਮਿਸਤਰੀ ਨੇ ਕਿਹੜਾ ਸਪਰੇਅ ਕਰਨੀ ਸੀ, ਉਹਨੇ ਤਾਂ ਆਪਦੇ ਚਨਾਈ ਕਰਨੀ। ਬਸ ਦੋ ਢੋਲੀਆਂ ਤੋਂ ਬਾਕੀ ਬਾਹਣ ਉਧਰੋਂ ਕੱਢਾਂਗੇ ਲਵੋਂ, ਦੋ ਕਿੱਲੇ ਭਰ ਲਈ।
ਠੀਕ ਆ, ਕਰਦੇ ਫਿਰ ਮਿੰਟ ਮਾਰ।
ਆਹੋ ਮੇਰੇ ਕੋਲ ਕਿਹੜਾ ਉਹ ਮਾਊ ਜਾ
ਉਹ ਮੈਂ ਉਹੀ ਤੋਂ ਕਰਾ ਲੈਂਦਾ ਕਹਣਾ ਓਏ, ਉਹ ਮੈਂ ਉਹੀ ਤੋਂ ਕਰਵਾ ਲੈਂਦਾ।
ਮਿੰਟ ਮਾਰਨ ਨੂੰ ਮਾਊ ਆ ਮੇਰੇ ਕੋਲ।
ਉਹ ਪਿੰਦੇ ਕੋਲੇ ਤਾਂ ਹੈਗਾ, ਆਪਣੇ ਪਿੰਡ ਵਾਲੇ ਕੋਲੇ।
ਕਿਹਦੇ ਕੋਲ?
ਪਿੰਦੇ ਪਿੰਡ ਵਾਲੀ ਨਹੀਂ ਫਿਰਦਾ ਹੁੰਦਾ, ਛੱਡਤਾ ਕੰਮ ਉਹਨੇ।
ਉਹਨੇ ਤਾਂ ਛੱਡਤਾ। ਹੂੰ ਪਾਣੀ ਪੀ ਲਈਏ ਪਹਿਲਾਂ। ਨਹੀਂ ਪਾਣੀ ਛੋਟਾ ਜਿਹਾ ਬੰਦਾ ਲਿਆ ਰੱਖਿਆ ਹੈ ਇਹ ਢੋਲੀਆਂ ਚ ਕਰ
ਜੱਸੂ ਢੋਲੇ ਚ ਗਾਏਗਾ ਹੈ? ਚਕਾਉਂਦਾ ਨਹੀਂਗਾ ਕਿਉਂ? ਉਹਦਾ ਜੱਸੂ ਰਾਮ
ਇਹਦਾ ਬੰਦਾ ਰੁੱਸ ਗਿਆ।
ਨਾ ਰੁੱਸਦਾ ਨਹੀਂ ਹੈਗਾ। ਆਲਾ ਕੌਣ ਜੀ ਪਾਣੀ ਪੀਂਦੇ ਹੋਏ। ਕਿੰਨੇ ਟਾਈਮ ਦਾ ਆਇਆ ਓਏ?
ਤੜਕੇ ਸੱਤ ਵਜੇ।
ਕਾਲੇ ਘੁਮਾਣ ਨੂੰ ਢੋਲੀ ਚਕਾ ਰਹੇ ਹੈਗੇ।
ਚਕਾ ਦੇ ਚਕਾ ਦੇ।
ਲੈ ਜੱਸੂ ਦਾ ਨਾਲ ਨਾਲ ਹੀ ਰਹਿੰਦਾ ਮੇਰੇ। ਆ ਜਾ ਪੁੱਤ।
ਮੰਜੇ ਤੇ ਬਹਿ ਜਾ ਵੀ ਮੌਰ ਕੁੱਟ ਦਾਂਗੇ
ਹੂੰ
ਇੱਥੇ।
ਓਏ ਪੁੱਤ ਦੂਰ ਦਾ ਕੰਮ ਉਹ ਰਿਹਾ ਨਹੀਂ, ਕਹਿੰਦਾ ਜਾਊਂਗਾ ਨਾਲ। ਆਹ ਕਾਲੇ ਘੁਮਾਣ ਦਾ ਕੁੱਤਾ ਪਾਲਿਆ ਹੋਇਆ ਖੇਤ ਹੈ। ਜੱਸੂ ਮੰਜੇ ਤੇ ਵੀ ਨਹੀਂ ਬੈਠ ਰਿਹਾ ਉੱਥੇ, ਕਹਿੰਦਾ ਨਾਲ ਹੀ ਜਾਊਂਗਾ ਮੈਂ ਤੇਰੇ, ਜਿੱਥੇ ਜਾਏਗਾ। ਤੈਨੂੰ ਗਰਮੀ ਨੀ ਲੱਗਦੀ ਪੁੱਤ? ਹੈ ਕਾਹਤੋਂ? ਤੂੰ ਤਾਂ ਘਰੇ ਰਹਿ ਜਾਂਦਾ ਏਸੀ 'ਚ ਬੈਠਾ ਸੀ ਡੋਰ ਨਾਲ। ਹੂੰ ਬੋਲ ਓਏ, ਗਰਮੀ ਨੀ ਲੱਗਦੀ ਤੈਨੂੰ?
ਆ ਵੱਡੇ ਨਾਲ ਨਹੀਂ ਜਾ ਜਾ।
ਆਇਆ ਹੁਣ ਯਾਰ ਗਾਹਾਂ ਕਿੱਧਰ ਆਊਂ ਮੈਂ ਜਵਾਕ।
ਹੁਣ ਜਿਹੜਾ ਨਰਮਾ ਜੀ ਆਪਣਾ ਵਧਣੇ ਪੈ ਗਿਆ ਤੇ ਹੁਣ ਇਹ ਤੇ ਵਾਲੀ ਕਰ ਰਹੇ ਆ ਸ਼ਾਈਨ ਸ਼ਾਈਨ ਦਵਾਈ ਕਰ ਰਹੇ ਆ ਜਿਹੜੀ ਕਿ ਘੁੰਗਰੂ ਬਣਾ ਦੂਗੀ ਇਹਨੂੰ। ਕੱਦ ਇਹਦਾ ਬਹੁਤ ਆ ਸਾਡੇ ਹਿਸਾਬ ਨਾਲ, ਜ਼ਿਆਦੇ ਕੱਦ ਨਾਲ ਚੁਗਣ ਵੇਲੇ ਦਿੱਕਤ ਆਉਂਦੀ, ਗਰਮੀ ਲੱਗਦੀ ਆ, ਫਿਰ ਚੁਗਣ ਨਹੀਂ ਆਉਂਦੀਆਂ ਛੇਤੀ। ਹੁਣ ਇਹ ਹਵਾ ਨਹੀਂ ਲੱਗਦੀ ਭਾਦੋ ਦੇ ਮਹੀਨੇ ਗਰਮੀ ਦੁਨੀਆ ਹਣ ਓਏ।
ਹਾਂ ਭਾਦੋ ਦਾ ਮਹੀਨਾ
ਭਾਦੋਂ ਦੇ ਮਹੀਨੇ ਜੀ ਜੱਟਾਂ ਦੇ ਪੁੱਤ ਸਾਧ ਬਣ ਜਾਂਦੇ ਆ, ਇੰਨੀ ਗਰਮੀ ਹੁੰਦੀ ਆ ਤੇ ਅਸੀਂ ਸਪਰੇਅ ਕਰ ਰਹੇ ਆ। ਅਸੀਂ ਫਿਲਮਾਂ 'ਚ ਹੀ ਸਾਧ ਬਣਾਂਗੇ, ਅਸੀਂ ਫਿਲਮ 'ਚ ਸਾਧ ਬਣਾਂਗੇ, ਊਂ ਨਹੀਂ ਬਣਦੇ
ਬਣਾਉਣੀ ਆ ਕੱਲ ਨੂੰ ਫਿਲਮ ਬਣਾਉਣੀ ਆਪਾਂ ਨੇ, ਕੱਲ ਨੂੰ ਫਿਲਮ।
ਹੈਂ। ਇੰਨੀ ਗਰਮੀ 'ਚ ਨਰਮਾ ਗੁੱਡਣ ਤੋਂ ਸਪਰੇਅ ਕਰਨ ਤੋਂ ਡਰਦੇ ਜੱਟਾਂ ਦੇ ਪੁੱਤ ਸਾਧ ਬਣ ਜਾਂਦੇ ਆ। ਕੱਦ ਬਹੁਤ ਆ ਨਰਮੇ ਦਾ ਇੰਨਾ ਹੈ, ਬਹੁਤ।
ਕਹਿੰਦਾ ਹੱਥਾਂ ਦਾ ਕਰੂ ਸਾਰੀ ਸਪਰੇਅ, ਅਸੀਂ ਤਾਂ ਜਾਂਦੇ ਆ, ਗਰਮੀ ਬਹੁਤ ਹੈਗੀ। ਉਹ ਤਾਂ ਟਾਟਾ ਕਰਦੇ, ਬਾਏ ਕਰਦੇ, ਬਾਏ ਟਾਟਾ। ਮਿਲਦੇ ਆ ਕਿਸੇ ਨਵੇਂ ਬਲੌਗ 'ਚ। ਤੇ ਸਾਡਾ ਨਵੇਂ ਨਵੇਂ ਬਲੌਗ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਸੁੱਖ ਸਿੱਧੂ ਦਾ ਬਲੌਗਸ। ਤੇ ਕੱਲ੍ਹ ਨੂੰ ਅਸੀਂ ਕਰ ਰਹੇ ਵੀਡੀਓ ਸ਼ੂਟ, ਤੇ ਉਹਦਾ ਵੀ ਤੁਹਾਨੂੰ ਬਲੌਗ ਦਿਖਾਵਾਂਗੇ ਤੇ ਵਿੱਚ ਇੱਕ ਅੱਧਾ ਸੀਨ ਵੀ ਦਿਖਾਵਾਂਗੇ ਤੁਹਾਨੂੰ ਕਿਹੜੀ ਵੀਡੀਓ ਬਣਾ ਰਹੇ ਆ ਤੇ ਕਿੱਦਾਂ ਦੀ ਵੀਡੀਓ ਬਣਾ ਰਹੇ ਆ। ਧੰਨਵਾਦ ਜੀ।